ਅਮਰੀਕੀ ਨਾਗਰਿਕਤਾ ਟੈਸਟ ਦੇ ਵਿੱਚ ਇੱਕ ਨਵਾਂ ਬਦਲਾਅ ਲਾਗੂ ਕੀਤਾ ਗਿਆ ਹੈ, ਜਿਸ ਦੇ ਵਿੱਚ ਇਹ ਬਦਲਾਅ ਵੀਹ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ। ਤੇ ਦੱਸ ਦਈਏ ਕਿ ਇਸ ਦੇ ਵਿੱਚ U S C I S ਦੇ ਵੱਲੋਂ ਇੱਕ ਐਲਾਨ ਕੀਤਾ ਗਿਆ ਹੈ, ਜਿਹੜਾ ਕਿ ਇਸ ਟੈਸਟ ਦੇ ਵਿੱਚ ਐਲਾਨ ਕੀਤਾ ਗਿਆ ਹੈ ਕਿ ਇਹ ਟੈਸਟ ਆ ਜਿਹੜਾ, ਇਸ ਦੇ ਵਿੱਚ ਕੁਝ ਬਦਲਾਅ ਕੀਤੇ ਗਏ ਨੇ, ਜਿਵੇਂ ਕਿ ਇੱਕ ਸੌ ਅਠਾਈ ਨੰਬਰ ਸਵਾਲਾਂ ਦੀ ਲਿਸਟ ਦੇ ਵਿੱਚੋਂ ਵੀਹ ਸਵਾਲ ਪੁੱਛੇ ਜਾਣਗੇ, ਜਿਸ ਵਿੱਚੋਂ ਬਾਰਾਂ ਸਵਾਲ ਸਹੀ ਹੋਣੇ ਚਾਹੀਦੇ ਨੇ ਤਾਂ ਤੁਸੀਂ ਪਾਸ ਹੋਵੋਗੇ। ਪਰ ਇਹ ਜਿਹੜੇ ਸਵਾਲ ਨੇ, ਇਹ ਇਸ ਉੱਤੇ ਨਿਰਧਾਰਿਤ ਨਹੀਂ ਕਰਦੇ ਕਿ ਤੁਸੀਂ ਬਾਰਾਂ ਸਵਾਲ ਸਹੀ ਦਵੋਗੇ, ਪਰ ਜੇਕਰ ਤੁਸੀਂ ਨੌਂ ਸਵਾਲ, ਬਾਰਾਂ ਸਵਾਲ ਸਹੀ ਤੋਂ ਪਹਿਲਾਂ ਨੌਂ ਸਵਾਲ ਗਲਤ ਦੇ ਦੱਸ ਦਿੰਦੇ ਹੋ ਤਾਂ ਤੁਸੀਂ ਫੇਲ ਹੋ ਜਾਵੋਗੇ। ਪਰ ਨੌਂ ਗਲਤ ਸਵਾਲਾਂ ਦੀ ਅੰਕਿਆ ਪੂਰੀ ਹੋਣ ਤੋਂ ਪਹਿਲਾਂ ਤੁਸੀਂ ਬਾਰਾਂ ਸਵਾਲ ਸਹੀ ਦੇ ਦਿੰਦੇ ਹੋ ਤਾਂ ਤੁਸੀਂ ਇਸ ਟੈਸਟ ਦੇ ਵਿੱਚ ਪਾਸ ਹੋ ਜਾਵੋਗੇ। ਇਸ ਦੇ ਨਾਲ ਹੀ ਦੱਸ ਦਈਏ ਕਿ ਇਸ ਦੇ ਵਿੱਚ ਪੈਂਹਠ ਸਾਲ ਤੋਂ ਉੱਪਰਲੀ ਉਮਰ ਵਾਲਿਆਂ ਨੂੰ ਇੱਕ ਛੋਟ ਦਿੱਤੀ ਗਈ ਹੈ। ਉਹਨਾਂ ਵਿਅਕਤੀਆਂ ਤੋਂ ਦਸ ਸਵਾਲ ਪੁੱਛੇ ਜਾਣਗੇ, ਜਿਸ ਦੇ ਵਿੱਚੋਂ ਛੇ ਸਵਾਲ ਸਹੀ ਹੋਣਾ ਲਾਜ਼ਮੀ ਹੈ ਤੇ ਇਸ ਦੇ ਨਾਲ ਹੀ ਉਹ ਵਿਅਕਤੀ ਆਪਣੀ ਖੁਦ ਦੀ ਭਾਸ਼ਾ ਦੇ ਵਿੱਚ ਇਹ ਜਿਹੜਾ ਟੈਸਟ ਆ ਉਹ ਪਾਸ ਕਰ ਸਕਦੇ ਨੇ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਵੀਹ ਸਾਲ ਤੋਂ, ਮਤਲਬ ਉਹ ਜਿਹੜੇ ਬਜ਼ੁਰਗ ਵਿਅਕਤੀ ਨੇ ਜਿਹੜੇ ਪੈਂਹਠ ਸਾਲ ਤੋਂ ਉੱਪਰ ਨੇ, ਉਹਨਾਂ ਕੋਲ ਵੀਹ ਸਾਲ ਤੋਂ ਗ੍ਰੀਨ ਕਾਰਡ ਹੋਲਡਰ ਨੇ ਤਾਂ ਇਹ ਉਹਨਾਂ ਤੇ ਲਾਗੂ ਹੋਵੇਗੀ। ਤੇ ਇਹ ਸਵਾਲ ਜਿਹੜੇ ਇੱਕ ਸੌ ਅਠਾਈ ਸਵਾਲਾਂ ਦੀ ਲਿਸਟ ਹੈ, ਇਹ ਤੁਹਾਨੂੰ U S C I S ਦੇ ਜਿਹੜਾ ਵੈਬਸਾਈਟ ਆ ਉਹਦੇ ਤੋਂ ਮਿਲ ਜਾਵੇਗੀ। ਤੇ ਇਸ ਦੇ ਨਾਲ ਹੀ ਇਹ ਜਿਹੜੀ ਲਾਗੂ ਹੋਵੇਗਾ, ਇਹ ਇਹ ਵੀਹ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਲਾਗੂ ਹੋਵੇਗਾ।